ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬੁਟੀਕ ਸਟਾਈਲ ਜਿਹੜੇ ਸੂਟ ਲੈ ਕੇ ਆਏ ਹਾਂ, ਇਹਨਾਂ ਨੂੰ ਕਹਿੰਦੇ ਨੇ ਬੁਟੀਕ ਸਟਾਈਲ, ਜਿਹੜੇ ਕਿ ਬਹੁਤ ਹੀ ਹੈਵੀ ਦੁਪੱਟਿਆਂ ਦੇ ਨਾਲ ਹੋਣਗੇ, ਹੈਵੀ ਸੂਟ ਹੋਣਗੇ ਵਿਆਹ ਸ਼ਾਦੀਆਂ ਵਾਲੇ। ਇਹ ਵਾਲੇ ਜਿਹੜੇ ਸੂਟ ਹੋਣਗੇ ਪਿਓਰ ਸਿਮਰ ਦੇ ਉੱਪਰ ਰੈਡੀ ਕੀਤੇ ਹੋਏ ਨੇ, ਜਿਨ੍ਹਾਂ ਦੇ ਉੱਪਰ ਹੈਂਡ ਵਰਕ ਹੋ ਗਿਆ, ਪ੍ਰੋਪਰ ਦਬਕੇ ਦਾ ਕੰਮ ਕੀਤਾ ਗਿਆ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੈਗੇ ਹੋ। ਔਰ ਇਹ ਵਾਲੇ ਜਿਹੜੇ ਸੂਟ ਹੋਣਗੇ, ਇਹ ਵੀ ਕ੍ਰਸ਼ ਟਿਸ਼ੂ ਦੇ ਉੱਪਰ ਰੈਡੀ ਕੀਤੇ ਗਏ ਨੇ। ਇਹ ਵਾਲਾ ਜਿਹੜਾ ਹੋਏਗਾ ਗਲਾਸ ਟਿਸ਼ੂ ਦੇ ਉੱਪਰ ਰੈਡੀ ਕੀਤਾ ਗਿਆ ਹੈਗਾ। ਫੁੱਲੀ ਜਿਹੜੀ ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਫੁੱਲ ਜਿਹੜੇ ਹੈਵੀ ਦੁਪੱਟਿਆਂ ਦੇ ਨਾਲ ਹੋਣਗੇ। ਇਹ ਵਾਲੇ ਜਿਹੜੇ ਸੂਟ ਹੋਣਗੇ, ਕੁਝ ਇਹਨਾਂ ਦੇ ਵਿੱਚ ਸਿਮਰ ਦੇ ਉੱਪਰ ਔਰ ਕੁਝ ਹੋਣਗੇ ਜਿਹੜੇ ਕਰੇਪ ਜਾਂ ਔਰਗੈਂਜ਼ਾ ਦੇ ਉੱਪਰ ਰੈਡੀ ਕੀਤੇ ਗਏ ਨੇ। ਹੈਂਡ ਵਰਕ ਦੇ ਪੀਸ ਹੋਣਗੇ, ਜਿਹੜੇ ਕਿ ਬਹੁਤ ਹੀ ਘੱਟ ਪ੍ਰਾਈਸ ਵਿੱਚ ਤੁਹਾਨੂੰ ਮਿਲ ਜਾਣਗੇ। ਇਹਨਾਂ ਸਭ ਦਾ ਜਿਹੜਾ ਪ੍ਰਾਈਸ ਹੋ ਗਿਆ, ਉਹ ਪੱਚੀ ਸੌ ਰੁਪਏ ਤੋਂ ਸਟਾਰਟ ਹੋ ਕੇ ਪੈਂਤੀ ਸੌ ਦੇ ਵਿੱਚ ਵਿੱਚ ਤੁਹਾਨੂੰ ਇਹ ਜਿਹੜੇ ਸਾਰੇ ਸੂਟ ਹੈਗੇ ਤੁਹਾਨੂੰ ਮਿਲ ਜਾਣਗੇ। ਜਿਹੜੇ ਸੂਟ ਹੋਣਗੇ, ਇਹ ਹੋਣਗੇ ਬਨਾਰਸੀ ਸਿਲਕ ਦੇ ਉੱਪਰ ਤੁਹਾਨੂੰ ਮਿਲ ਜਾਣਗੇ, ਜਿਨ੍ਹਾਂ ਦੇ ਉੱਪਰ ਹੈਂਡ ਵਰਕ ਹੋਏਗਾ। ਇਹ ਵਾਲੇ ਸੂਟ ਹੋਣਗੇ ਨੈਚੁਰਲ ਕਰੇਪ ਦੇ ਉੱਪਰ, ਫੋਰ ਸਾਈਡ ਦੁਪੱਟਾ ਹੋਏਗਾ। ਪ੍ਰਾਈਸ ਹੋਏਗਾ ਸਿਰਫ ਤੇਈ ਸੌ ਨੱਬੇ ਰੁਪਏ। ਇਹ ਵਾਲੇ ਵੀ ਨੈਚੁਰਲ ਕਰੇਪ ਦੇ ਉੱਪਰ ਹੋਣਗੇ, ਜਿਨ੍ਹਾਂ ਦੇ ਉੱਪਰ ਹੈਂਡ ਵਰਕ ਹੋਏਗਾ, ਚਨੌਨ ਦੁਪੱਟੇ ਨਾਲ ਹੋਣਗੇ। ਪ੍ਰਾਈਸ ਸਭ ਦਾ ਮੈਂਸ਼ਨ ਕੀਤਾ ਗਿਆ। ਇਹ ਵਾਲੇ ਜਿਹੜੇ ਹੋਣਗੇ ਅਨਾਰਕਲੀਜ਼ ਹੋਣਗੀਆਂ, ਕਰੇਪ ਦੇ ਉੱਪਰ ਬਣੀਆਂ ਹੋਈਆਂ ਨੇ, ਜਿਨ੍ਹਾਂ ਦੇ ਉੱਪਰ ਹੋਏਗਾ ਜਿਹੜਾ ਹੈਗਾ ਉਹ ਤਿੱਲੇ ਦਾ ਕੰਮ ਕੀਤਾ ਗਿਆ, ਪਲੱਸ ਹੈਂਡ ਦਾ ਕੰਮ ਹੋਏਗਾ। ਇਹ ਵਾਲੇ ਜਿਹੜੇ ਸੂਟ ਹੋਣਗੇ, ਇਹ ਵੀ ਨੈਚੁਰਲ ਕਰੇਪ ਦੇ ਉੱਪਰ ਹੋਣਗੇ, ਬੁਟੀਕ ਸਟਾਈਲ ਸੂਟ ਹੈਗੇ ਆ ਤੇ ਇਹਨਾਂ ਦੇ ਉੱਪਰ ਹੈਗਾ ਜਿਹੜਾ ਹੈਂਡ ਵਰਕ ਹੋਏਗਾ। ਇਹ ਵਾਲੇ ਹੋਣਗੇ ਜਿਹੜੇ ਸਿਮਰ ਦੇ ਸੂਟ ਮਿਲਣਗੇ, ਫੋਰ ਸਾਈਡ ਦੁਪੱਟਾ ਮਿਲੇਗਾ। ਇਹ ਵਾਲੇ ਜਿਹੜੇ ਸੂਟ ਹੋਣਗੇ ਨੈਚੁਰਲ ਕਰੇਪ ਦੇ ਉੱਪਰ ਹੋਣਗੇ, ਬੁਟੀਕ ਸਟਾਈਲ ਸੂਟ ਰਹਿਣ ਵਾਲਾ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੇਗਾ ਵਿਦ ਚਨੌਨ ਦੁਪੱਟਾ। ਔਰ ਇਹ ਵਾਲੇ ਸੂਟ ਹੋਣਗੇ ਜਿਹੜੇ ਗਲਾਸ ਟਿਸ਼ੂ ਦਾ ਫੈਬਰਿਕ ਹੋਏਗਾ, ਜਿਸ ਦੇ ਉੱਪਰ ਹੈਂਡ ਵਰਕ ਹੋਏਗਾ। ਇਹ ਵਾਲੇ ਜਿਹੜੇ ਹੋਣਗੇ ਨੈਚੁਰਲ ਕਰੇਪ ਦਾ ਜਿਹੜਾ ਹੈਗਾ ਆ ਉਹ ਤੁਹਾਨੂੰ ਸੂਟ ਮਿਲੇਗਾ ਤੇ ਨਾਲ ਇਸ ਤੇ ਤੁਹਾਨੂੰ ਔਰਗੈਂਜ਼ਾ ਦੁਪੱਟਾ ਮਿਲੇਗਾ, ਜੋ ਕਿ ਡਿਜੀਟਲ ਪ੍ਰਿੰਟ ਦੇ ਉੱਪਰ ਹੋਏਗਾ ਔਰ ਫੋਰ ਸਾਈਡ ਜਿਸ ਤੇ ਹੈ ਹੈਂਡ ਵਰਕ ਰਹਿਣ ਵਾਲਾ ਹੈਗਾ। ਇਹ ਵਾਲਾ ਸੂਟ ਹੋਏਗਾ ਜਿਹੜਾ ਇਹ ਗਲਾਸ ਟਿਸ਼ੂ ਦੇ ਉੱਪਰ ਰੈਡੀ ਕੀਤਾ ਗਿਆ ਵਿਦ ਸਟਿਚਿੰਗ। ਇਹਨਾਂ ਦੇ ਜਿਹੜੇ ਪ੍ਰਾਈਸ ਹੈਗੇ ਉਹ ਮੈਂਸ਼ਨ ਕੀਤੇ ਗਏ। ਫੋਰ ਸਾਈਡ ਹੈਵੀ ਦੁਪੱਟਿਆਂ ਦੇ ਨਾਲ ਹੋਣਗੇ। ਵਰਕ ਦੀ ਫਿਨਿਸ਼ਿੰਗ ਤੁਸੀਂ ਲਾਈਵ ਵੀਡੀਓ ਸਾਡੇ ਤੋਂ ਲੈ ਕੇ ਚੈੱਕ ਕਰ ਸਕਦੇ ਹੈਗੇ ਹੋ। ਵਿਦ ਸਟਿਚਿੰਗ ਜਿਹੜੇ ਕਿ ਹੈਵੀ ਸੂਟ ਰੈਡੀ ਕੀਤੇ ਗਏ, ਵਿਦ ਸਟਿਚਿੰਗ ਉਹਨਾਂ ਦਾ ਪ੍ਰਾਈਸ ਹੋਏਗਾ। ਇਹ ਵਾਲੇ ਜਿਹੜੇ ਸੂਟ ਹੋਣਗੇ ਵੀ ਸਾਰੇ ਦੇ ਸਾਰੇ ਬੁਟੀਕ ਪੀਸ ਹੈਗੇ, ਪ੍ਰਾਈਸ ਸਭ ਦਾ ਮੈਂਸ਼ਨ ਕੀਤਾ ਗਿਆ। ਸਮ ਕਰੇਪ ਦੇ ਉੱਪਰ ਹੋਣਗੇ ਜਿਹੜੇ, ਕੁਝ ਹੋਣਗੇ ਟਿਸ਼ੂ ਦੇ ਉੱਪਰ ਰਹਿਣ ਵਾਲੇ ਆ। ਇਹ ਹੋਏਗਾ ਬ੍ਰਾਈਡਲ ਵੀਅਰ ਪੀਸ ਰਹੇਗਾ ਵਿਦ ਸਟਿਚਿੰਗ, ਇਸ ਦਾ ਵੀ ਪ੍ਰਾਈਸ ਮੈਂਸ਼ਨ ਕੀਤਾ ਗਿਆ। ਇਹ ਵਾਲੇ ਹੋਏਗਾ ਪਿਓਰ ਕਿੰਗ ਖਾਬ ਦਾ ਤੁਹਾਨੂੰ ਇਹ ਸੂਟ ਮਿਲੇਗਾ, ਡਿਜ਼ਾਈਨਰ ਪੀਸ।